ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਆਉਣ ਵਾਲੀ ਸ਼ੀਥ ਬਲਾਈਟ ਬਾਰੇ, ਜਿਹਨੂੰ ਕਿ ਆਪਾਂ ਪੰਜਾਬੀ ਦੇ ਵਿੱਚ ਝੁਲਸ ਰੋਗ ਕਹਿੰਦੇ ਆ। ਉਹਦੇ ਸਬੰਧ ਦੇ ਵਿੱਚ ਵਿਸਤਾਰ ਸਹਿਤ ਵੀਡੀਓ ਬਣਾਈ ਜਾਊਗੀ, ਜਿਹਦੇ ਵਿੱਚ ਦੱਸਿਆ ਜਾਊਗਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਇਹ ਬਿਮਾਰੀ ਫੈਲਦੀ ਹੈ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਸਿਫਾਰਸ਼ ਨੇ ਲੁਧਿਆਣਾ ਯੂਨੀਵਰਸਿਟੀ ਵੱਲੋਂ, ਉਹਨਾਂ ਬਾਰੇ ਆਪਾਂ ਅੱਜ ਵਿਸਤਾਰ ਸਹਿਤ ਗੱਲ ਕਰਾਂਗੇ। ਅੱਜ ਆਪਾਂ ਜਿਹੜਾ ਵਿਸ਼ਾ ਆਪਣਾ ਉਹ ਆ ਜੀ ਸ਼ੀਥ ਬਲਾਈਟ, ਜਿਹੜੇ ਝੋਨੇ ਦੇ ਵਿੱਚ ਆਉਣ ਵਾਲੀ ਬਿਮਾਰੀ ਆ। ਲਗਭਗ 40-50 ਦਿਨਾਂ ਤੋਂ ਬਾਅਦ ਇਹ ਹੋਣੀ ਸਟਾਰਟ ਹੋ ਜਾਂਦੀ ਆ, ਜਦੋਂ ਝੋਨੇ ਆਪਣੇ ਲਗਭਗ 40-50 ਦਿਨਾਂ ਦੇ ਆਸ-ਪਾਸ ਚਲੇ ਜਾਂਦੇ ਆ। ਜਦੋਂ ਆਪਣੀ ਯੂਰੀਆ ਕੰਪਲੀਟ ਹੋ ਜਾਂਦੀ, ਉਦੋਂ ਇਹ ਬਿਮਾਰੀ ਆਉਣੀ ਸਟਾਰਟ ਹੋ ਜਾਂਦੀ ਆ। ਅੱਜ ਆਪਾਂ ਨਾਲੇ ਆਪਣੇ ਖੇਤ ਦੀ ਸੈਰ ਕਰਾਂਗੇ ਤੇ ਸ਼ੀਥ ਬਲਾਈਟ ਬਾਰੇ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਕਿ ਇਹ ਜਿਹੜੀ ਬਿਮਾਰੀ ਆ ਕਿੱਥੋਂ ਫੈਲਦੀ ਆ, ਕਿਵੇਂ ਆਉਂਦੀ ਆ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਜਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ ਵਾ, ਉਹ ਕਿਹੜੀਆਂ ਨੇ। ਇਹ ਤੁਸੀਂ ਜਿਹੜੀ ਵੈਰਾਈਟੀ ਦੇਖ ਰਹੇ ਜੋ, ਇਹ ਹੈ ਜੀ ਸੁਪਰੀਮ 110। ਬਾਰਿਸ਼ਾਂ ਜ਼ਿਆਦੀਆਂ ਪੈਣ ਕਰਕੇ ਇਹਦਾ ਜਿਹੜਾ ਰੰਗ ਆ ਪੂਰਾ ਹਰਿਆ ਵਾ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਕਿ ਸੁਪਰੀਮ 110 30-40 ਦਿਨ ਦੇ ਆਸ-ਪਾਸ ਝੋਨਾ ਜਿਹੜਾ ਉਹ ਇੰਨਾ ਹਰਿਆ ਭਰਿਆ ਨਹੀਂ ਹੁੰਦਾ। ਇਹ ਤੁਸੀਂ ਜਿਹੜੀ ਵੈਰਾਈਟੀ ਦੇਖ ਰਹੇ ਹੋ ਸੁਪਰੀਮ 110। ਜੇ ਆਪਾਂ ਗੱਲ ਕਰੀਏ ਸ਼ੀਥ ਬਲਾਈਟ, ਜਿਹਨੂੰ ਕਿ ਆਪਾਂ ਝੁਲਸ ਰੋਗ ਬੋਲਦੇ ਆ, ਇਹ ਫੈਲਦੀ ਆ ਜੀ ਉੱਲੀ ਤੋਂ, ਰਾਈਜ਼ੋਕਟੋਨੀਆ ਸੋਲਾਨੀ ਤੋਂ। ਇਸ ਉੱਲੀ ਤੋਂ ਇਹ ਜਿਹੜੀ ਬਿਮਾਰੀ ਅੱਗੇ ਫੈਲਣੀ ਸਟਾਰਟ ਹੋ ਜਾਂਦੀ ਆ। ਜਿਹੜਾ ਇਹਨੂੰ ਟੈਂਪਰੇਚਰ ਪ੍ਰੋਪਰ ਚਾਹੀਦਾ ਵਾ, ਉਹ ਕਿਸਾਨ ਭਰਾਓ 32 ਡਿਗਰੀ ਸੈਲਸੀਅਸ ਦੇ ਆਸ-ਪਾਸ ਜਿਹੜਾ ਟੈਂਪਰੇਚਰ ਆ ਚਾਹੀਦਾ ਵਾ। ਦੂਸਰੀ ਜਿਹੜੀ ਚੀਜ਼ ਆ ਜਿਹੜੀ ਵੱਧ ਫੈਲਦੀ ਆ, ਇਹ ਫੈਲਣੀ ਆ ਜਿਹੜੀ ਆਪਣੇ ਵੱਟਾਂ ਤੇ ਘਾਹ ਵਾ। ਤੁਸੀਂ ਦੇਖ ਸਕਦੇ ਜੋ ਇੱਥੇ ਆਪਾਂ ਸਵੀਪ ਪਾਵਰ ਦੀ ਜਿਹੜੀ ਸਪਰੇਅ ਕੀਤੀ ਹੋਈ ਆ। ਇਸ ਤੋਂ ਨਦੀਨਾਂ ਤੋਂ ਅੰਦਰਲੇ ਦਾ ਨੂੰ ਫੈਲਣਾ ਸਟਾਰਟ ਹੋ ਜਾਂਦੀ ਹੈ ਬਿਮਾਰੀ। ਇਸ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਜਿਹੜੀਆਂ ਵੱਟਾਂ ਆਪਣੀਆਂ ਇੱਥੇ ਨਦੀਨ ਦੀ ਰੋਕਥਾਮ ਲਈ ਆਪਾਂ ਨੂੰ ਸਪਰੇਅ ਕਰਨੀ ਹੀ ਪੈਣੀ ਆ।
ਜਾਂ ਆਪਾਂ ਕੀ ਕਰਦੇ ਆ ਜੀ, ਮੰਨ ਲਓ ਇਸ ਖੇਤ ਦੇ ਵਿੱਚ ਅਟੈਕ ਆ ਚੁੱਕਾ ਵਾ ਤੇ ਆਪਾਂ ਇਹਦਾ ਪਾਣੀ ਅਗਲੇ ਖੇਤ ਦੇ ਵਿੱਚ ਲਾ ਦਈਏ, ਫਿਰ ਵੀ ਇਹ ਬਿਮਾਰੀ ਜਿਹੜੀ ਫੈਲਣੀ ਸਟਾਰਟ ਹੋ ਜਾਂਦੀ ਆ। ਨੋ ਡਾਊਟ ਯੂਰੀਆ ਨਾਲ ਤੇ ਇਹ ਬਿਮਾਰੀ ਫੈਲਦੀ ਹੀ ਫੈਲਦੀ ਆ। ਜਿੱਥੇ ਆਪਾਂ ਚਾਰ ਤੋਂ ਪੰਜ ਪੰਜ ਬੋਰੀਆਂ ਯੂਰੀਆ ਪਾ ਰਹੇ ਆ, ਉੱਥੇ ਇਹ ਬਿਮਾਰੀ ਬਹੁਤ ਜ਼ਿਆਦਾ ਫੈਲਦੀ ਆ। ਇਹ ਬਿਮਾਰੀ ਆ ਜਿਹੜੀ ਨਹਿਰੀ ਪਾਣੀ ਜਿੱਥੇ ਜ਼ਿਆਦਾ ਜ਼ਮੀਨਾਂ ਦੇ ਵਿੱਚ, ਜਿਹੜੇ ਖੇਤਾਂ 'ਚ ਨਹਿਰੀ ਪਾਣੀ ਜ਼ਿਆਦਾ ਲੱਗਦਾ, ਉੱਥੇ ਵੀ ਇਹ ਫੈਲਣੀ ਸਟਾਰਟ ਹੋ ਜਾਂਦੀ ਆ। ਇਹ ਸ਼ੀਥ ਤੋਂ ਬਿਮਾਰੀ ਲੱਗਣੀ ਸਟਾਰਟ ਹੋਣੀ ਆ ਤੇ ਪੱਤਿਆਂ ਤੱਕ ਜਾਂਦੀ ਆ। ਸਟਾਰਟਿੰਗ 'ਚ ਇਹ ਨਿੱਕੇ ਨਿੱਕੇ ਸਲੇਟੀ ਰੰਗ ਦੇ ਧੱਬੇ ਆ, ਜਿਵੇਂ ਪਾਣੀ ਭਿੱਜੇ ਧੱਬੇ ਜਿਹੇ ਸਟਾਰਟ ਹੁੰਦੇ ਆ। ਉਸ ਤੋਂ ਬਾਅਦ ਇਹ ਜਿਹੜੀ ਬਿਮਾਰੀ ਜਦੋਂ ਵੱਧਦੀ ਆ, ਇਹ ਭੂਰੇ ਰੰਗ ਦੇ ਧੱਬਿਆਂ ਦੇ ਵਿੱਚ ਫੈਲ ਜਾਂਦੀ ਆ ਕਿਸਾਨ ਭਰਾਵੋ, ਤੇ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ। ਇਹ ਤੋਂ ਜਿਹੜੀਆਂ ਸਿਫਾਰਸ਼ਾਂ, ਜਿਹੜੀਆਂ ਦਵਾਈਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ, ਇੱਕ ਆਪਾਂ ਕਿਸਾਨ ਭਰਾਓ ਨਟੀਵੋ 80 ਗ੍ਰਾਮ ਦੇ ਹਿਸਾਬ ਨਾਲ ਵਰਤ ਸਕਦੇ ਆ 200 ਲੀਟਰ ਪਾਣੀ। ਦੂਸਰੀ ਕਿਸਾਨ ਭਰਾਓ ਆਪਾਂ ਐਮੀਸਟਾਰ ਟੌਪ 200 ml 200 litre ਪਾਣੀ ਵਰਤ ਸਕਦੇ ਹਾਂ ਆਪਾਂ ਨਾਲ। ਪਾਣੀ ਵਰਤਣਾ ਬਹੁਤ ਜ਼ਰੂਰੀ ਹੈ। ਸਪਰੇਆਂ ਜਿਹੜੀਆਂ ਡੋਜ਼ਾਂ ਬਣੀਆਂ ਵਾ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਨੂੰ ਜਿਹੜੀਆਂ ਸਿਫਾਰਸ਼ਾਂ, ਉਨੀ ਹੀ ਪਾਈ ਜਾਵੇ। ਕਈ ਕਿਸਾਨ ਵੀਰ ਇਹ ਡੋਜ਼ਾਂ ਵੱਧ ਪਾਉਂਦੇ ਆ। ਜਾਂ ਕਸਟੋਡੀਆ ਦਵਾਈ ਆਉਂਦੀ ਆ ਜੀ, ਉਹ ਵੀ 250 ਤੋਂ 300 ml ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਕਿਸਾਨ ਭਰਾਓ, ਚਲੋ ਆਪਣਾ ਹਰੇਕ ਦਾ ਪਰਸਨਲ ਤਜਰਬਾ ਵਾ, ਜਿੱਥੇ ਤੁਹਾਨੂੰ ਲੱਗਦਾ ਕਿ ਸ਼ੀਥ ਬਲਾਈਟ ਆ ਚੁੱਕੀ ਆ, ਹਮਲਾ ਹੋ ਚੁੱਕਾ ਹੈ, ਉੱਥੇ ਤੁਸੀਂ ਕੋਸ਼ਿਸ਼ ਕਰੋ, ਤੁਸੀਂ ਇੱਕ ਫੋਲੀਕਿਊਰ ਆਉਂਦੀ ਆ ਟੈਬੂਕੋਨਾਜ਼ੋਲ EC form 'ਚ, ਉਹਦੇ ਨਾਲ ਤੁਸੀਂ ਵੈਲਡਾਮੈਸਿਨ ਦੀ ਸਪਰੇਅ ਕਰ ਸਕਦੇ ਜੀ ਉਹਦੀ ਰੋਕਥਾਮ ਲਈ, ਜਿਹਦੇ ਨਾਲ ਕਿ ਉਹਦੀ ਰੋਕਥਾਮ ਜਲਦੀ ਹੋ ਜਾਏਗੀ। ਹੋਰ ਵੀ ਦਵਾਈਆਂ ਜਿਹੜੀਆਂ ਸਿਫਾਰਸ਼ ਨੇ, ਉਹ ਵੀ ਜਿਹੜੀਆਂ ਅੱਧਾ ਲੀਟਰ ਦੇ ਆਸ-ਪਾਸ ਹੈਗਜ਼ਾਕੋਨਾਜ਼ੋਲ ਦੀ ਜਿਹੜੀ ਸਪਰੇਅ ਕਰ ਸਕਦੇ ਆ। ਕਿਸਾਨ ਭਰਾਓ, ਜੇ ਤੁਹਾਨੂੰ ਜਾਣਕਾਰੀ ਇਹ ਵਧੀਆ ਲੱਗੀ ਜਾਂ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੈਗੀ ਆ ਸ਼ੀਥ ਬਲਾਈਟ ਦੇ ਸੰਬੰਧ ਦੇ ਵਿੱਚ, ਤੁਸੀਂ ਇਹ ਜਾਣਕਾਰੀ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ ਤਾਂ ਜੋ ਕਿਸਾਨ ਭਰਾਵਾਂ ਨੂੰ ਹੈਲਪ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।